ਕਾਰਾਂ ਦੇ ਰੇਟ ਪੂਰੇ ਵਧੀਆ ਰਹਿਣਗੇ ਜੀ, ਪੂਰੇ ਸਸਤੇ ਰਹਿਣਗੇ ਤੇ ਨਾਲ ਲੋਨ ਦੀ ਫੈਸਿਲਿਟੀ ਵਧੀਆ ਰਹੂਗੀ ਤੁਹਾਨੂੰ।
ਠੀਕ ਹੈ ਜੀ, ਸਸਤੇ ਰਹਿਣਗੇ ਜੀ।
ਲਗਭਗ ਇਹੋ ਜਿਹੀਆਂ ਗੱਡੀ ਦਿਖਾਵਾਂਗੇ ਜਿਹਨਾਂ ਦਾ ਸੌ ਪਰਸੈਂਟ ਵਾਂਗੂ ਵੀ ਲੋਨ ਹੋ ਜਾਂਦਾ।
ਠੀਕ ਹੈ ਜੀ,
ਪਹਿਲੀ ਕਾਰ ਇਹ ਹੈਗੀ ਸਕਾਰਪੀਓ ਦੋ ਹਜ਼ਾਰ ਪੰਦਰਾਂ ਮਾਡਲ ਐਸ ਦਸ ਦੇ ਵਿੱਚ, ਇਹ ਲਗਭਗ ਓਰੀਜਨਲ ਪੇਂਟ ਦੀ ਆ ਗੱਡੀ ਇਹ।
ਠੀਕ ਹੈ ਜੀ, ਠੀਕ ਹੈ।
ਪੰਜਾਬ ਦਾ ਨੰਬਰ ਹੈ, ਓਨਰ ਸੈਕੰਡ ਹੈ, ਟਾਇਰ ਲਾਏ ਬਿਲਕੁਲ ਨਵੇਂ ਨੇ, ਐਸ ਦਸ ਮਾਡਲ ਟੌਪ ਮਾਡਲ ਦੇ ਵਿੱਚ ਹੈ।
ਹਾਂਜੀ, ਸੈਕੰਡ ਓਨਰ।
ਗੱਡੀ ਆ ਸੱਠ ਲੱਖ ਦੀ, ਤੁਹਾਨੂੰ ਦਵਾਂਗੇ ਗੱਡੀ ਅੱਠ ਲੱਖ ਦੀ।
ਲੈ ਵੀ ਸੱਠ ਲੱਖ ਵਾਲੀ ਗੱਡੀ ਸਿਰਫ ਅੱਠ ਲੱਖ ਦੀ।
ਅੱਠ ਲੱਖ ਦੀ, ਹਾਂਜੀ। ਤੇ ਮਤਲਬ ਲੰਬੀ ਗੱਡੀ ਲੈਣਾ ਚਾਹੁੰਦੇ ਹੋ, ਘੱਟ ਪੈਸੇ ਵੀ ਘੱਟ ਲਾਉਣਾ ਚਾਹੁੰਦੇ ਹੋ, ਤਾਂ ਬੈਸਟ ਗੱਡੀ ਆ।
ਹਾਂਜੀ, ਠੀਕ ਆ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਆ ਤੁਹਾਨੂੰ ਦੇ ਦਾਂ।
ਲੈ ਵੀ ਇੱਕੀ ਮਾਡਲ ਆ ਜੀ।
ਡੀਜ਼ਲ, ਪਹਿਲੇ ਨਾਂ ਦੀ ਗੱਡੀ ਆ,
ਲੈ ਵੀ ਜਿਹੜੇ ਮੇਰੇ ਵੀਰ ਬਾਈ ਨਵੀਂ ਗੱਡੀ ਲੈਣੀ ਚਾਹੁੰਦੇ ਨੇ, ਹਾਂ ਬੈਸਟ ਕਾਰ ਆ, ਇੱਕੀ ਮਾਡਲ ਆ ਇਹ।
ਬੈਸਟ ਕਾਰ ਆ, ਬੈਸਟ ਕਾਰ, ਛੋਟੀ ਕਾਰ, ਕੰਪੈਕਟ ਕਾਰ ਔਰ ਇੱਕ ਪੈਂਤੀ
ਲੈ ਵੀ ਦੋ ਹਜ਼ਾਰ ਸੋਲਾਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਤੁਸੀਂ ਐਂ ਲੈ ਕੇ ਜਾ ਸਕਦੇ ਹੋਗੇ।
ਪੈਂਤੀ ਹਜ਼ਾਰ। ਹਾਂਜੀ ਲਓ ਜੀ, ਮਰਸੀ ਸੀ ਐਲ ਐਸ ਤਿੰਨ ਸੌ ਪੰਜਾਹ, ਛੇ ਸਿਲੰਡਰ ਕਾਰ ਹੈ।
ਹਾਂਜੀ
ਔਰ ਦੇਖੋ ਤੁਸੀਂ ਗੱਡੀ ਦੇਖੋ ਤੁਸੀਂ, ਕਿਆ ਬਾਤ ਹੈ, ਫਰੇਮਲੈਸ ਗੱਡੀ ਆ, ਬੰਬ ਜੀ ਬੰਬ।
ਹਾਂਜੀ, ਬੰਬ ਹੈ ਜੀ, ਬੰਬ ਬੰਬ ਕਹਿ ਸਿਰਫ ਉਨੱਤੀ ਹਜ਼ਾਰ ਜੀ।
ਉਨੱਤੀ ਹਜ਼ਾਰ ਚੱਲੀ ਹੋਈ ਹੈ, ਸਿਰਫ ਉਨੱਤੀ ਹਜ਼ਾਰ, ਪਹਿਲੇ ਨਾਂ ਦੀ ਕਾਰ।
ਲੈ ਵੀ ਸਿਰਫ ਉਨੱਤੀ ਹਜ਼ਾਰ ਹੈ ਜੀ। ਲੈ ਵੀ ਦੋਸਤੋ, ਤੁਹਾਨੂੰ ਲੈ ਕੇ ਆ ਗਏ ਅੱਜ ਸੰਗਰੂਰ ਦੇ ਵਿੱਚ ਧੂਰੀ ਕਾਰ ਬਾਜ਼ਾਰ। ਬਾਈ ਜੀ, ਸੰਗਰੂਰ ਦਾ ਇੱਕ ਐਸਾ ਕਾਰ ਬਾਜ਼ਾਰ ਬਾਈ ਜਿੱਥੇ ਤੁਸੀਂ ਕਾਰਾਂ ਖਰੀਦ ਵੀ ਸਕਦੇ ਹੋ ਤੇ ਪੁਰਾਣੀਆਂ ਕਾਰਾਂ ਵੇਚ ਵੀ ਸਕਦੇ ਹੋਗੇ। ਗੱਲਬਾਤ ਕਰ ਦਾਂਗੇ ਬਾਈ ਜੀ ਆਪਣੇ ਕੋਲੇ ਹੋਣਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਹੋਰ ਠੀਕ ਠਾਕ ਹੋ ਜੀ? ਠੀਕ ਹੈ ਜੀ।
ਹਾਂਜੀ TARSEM ਜੀ, ਬਹੁਤ ਵਧੀਆ, ਕੰਮਕਾਰ ਪੂਰਾ ਵਧੀਆ ਜੀ, ਫੱਟੇ ਚੱਕੀ ਨੇ।
ਕਿਵੇਂ ਕੰਮ ਕਰ ਕਿਵੇਂ ਜੀ? ਠੀਕ ਹੈ ਜੀ। ਆਪਣੀਆਂ ਬਾਈ ਜੀ ਕਾਰਾਂ ਦੀ ਪਹਿਲੀ ਵੀਡੀਓ ਜੀ ਆਪਣੇ ਚੈਨਲ ਦੇ ਉੱਤੇ ਜੀ, ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ,
ਤੇ ਆਪਾਂ ਅੱਜ ਧੂਰੀ ਕਾਰ ਬਾਜ਼ਾਰ ਤੋਂ ਹੀ ਸ਼ੁਰੂ ਕਰਨ ਲੱਗੇ ਆਂਗੇ।
ਬਿਲਕੁਲ ਬਿਲਕੁਲ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪਹਿਲਾਂ ਤਾਂ ਨਵੇਂ ਚੈਨਲ ਦੀਆਂ, ਤੇ ਤੁਹਾਡਾ ਚੈਨਲ ਤਰੱਕੀਆਂ ਕਰੇ ਪੂਰੀਆਂ।
ਧੰਨਵਾਦ, ਧੰਨਵਾਦ, ਧੰਨਵਾਦ ਤੁਹਾਨੂੰ ਜੀ। ਹਾਂਜੀ, ਠੀਕ ਹੈ ਜੀ। ਕਿੰਨੀਆਂ ਕਾਰਾਂ ਹੋਣਗੀਆਂ ਆਪਣੇ ਕੋਲੇ ਜੀ?
ਗੱਡੀਆਂ ਤੁਹਾਨੂੰ ਬਹੁਤ ਦੇਵਾਂਗੇ, ਲਗਭਗ ਪੱਚੀ ਤੀਹ ਗੱਡੀਆਂ ਤੁਹਾਨੂੰ ਇਸ ਟਾਈਮ ਦਿਖਾਵਾਂਗੇ।
ਹਾਂਜੀ, ਠੀਕ ਹੈ ਜੀ।
ਮੇਨ ਸਾਡਾ ਹੈਗਾ ਸੀਗਾ ਵੀ ਅਸੀਂ ਆ ਸ਼ੁਰੂ ਕਰਿਆ ਅੱਜ ਪਹਿਲੀ ਵੀਡੀਓ 'ਚ, ਮੇਰੇ ਖਿਆਲ ਆਪਾਂ ਦੇਖਾਂਗੇ ਇਹ ਚੀਜ਼, ਕਾਰ ਚੌਵੀ ਸ਼ੁਰੂ ਕਰਿਆ ਹੈਗਾ।
ਹੂੰ, ਠੀਕ ਹੈ ਜੀ। ਅੱਛਾ ਜੀ।
ਤੇ ਕਾਰ ਚੌਵੀ ਇਹ ਆ ਵੀ ਸ਼ੋਰਟੀ ਹੋ ਜਾਂਦੀ ਹੈ ਤੁਹਾਡੀ, ਜਿਹੜਾ ਬੰਦਾ ਗੱਡੀ ਵੇਚਣ ਆਉਂਦਾ ਵੀ ਮੇਰੀ ਗੱਡੀ ਟਰਾਂਸਫਰ ਹੋਊਗੀ, ਸੇਫ ਹੈਂਡ 'ਚ ਜਾਊਗੀ ਤੇ ਵਧੀਆ ਮੁੱਲ ਮਿਲੂਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਹੂੰ, ਠੀਕ ਹੈ ਜੀ। ਠੀਕ ਆ, ਠੀਕ ਹੈ।
ਬਹੁਤ ਵੱਡਾ ਇੰਟਰ ਇੰਟਰਨੈਸ਼ਨਲ ਨੈਸ਼ਨਲ ਲੈਵਲ ਦਾ ਇੱਕ ਯੂਜ਼ਡ ਕਾਰ ਚੈਨਲ ਹੈਗਾ ਤੇ ਉਹ ਆਪਣੇ ਸੰਗਰੂਰ ਜ਼ਿਲ੍ਹੇ 'ਚ ਆਪਾਂ ਲੈ ਕੇ ਆਏ ਹਾਂ।
ਹੂੰ, ਠੀਕ ਹੈ ਜੀ। ਠੀਕ ਹੈ, ਵਧਾਈਆਂ ਤੁਹਾਨੂੰ ਤੋਂ ਨਾ ਜੀ।
ਹਾਂਜੀ ਹਾਂਜੀ, ਧੰਨਵਾਦ ਜੀ।
ਠੀਕ ਹੈ ਜੀ। ਤੇ ਆਪਣਾ ਰੇਟ ਕਿਵੇਂ ਰਹੂਗਾ ਜੀ ਕਾਰਾਂ ਦਾ ਜੀ?
ਕਾਰਾਂ ਦੇ ਰੇਟ ਪੂਰੇ ਵਧੀਆ ਰਹਿਣਗੇ ਜੀ, ਪੂਰੇ ਸਸਤੇ ਰਹਿਣਗੇ ਤੇ ਨਾਲ ਲੋਨ ਦੀ ਫੈਸਿਲਿਟੀ ਵਧੀਆ ਰਹੂਗੀ ਤੁਹਾਨੂੰ।
ਠੀਕ ਹੈ ਜੀ, ਸਸਤੇ ਰਹਿਣਗੇ ਜੀ।
ਲਗਭਗ ਇਹੋ ਜਿਹੀਆਂ ਗੱਡੀ ਦਿਖਾਵਾਂਗੇ ਜਿਹਨਾਂ ਦਾ ਸੌ ਪਰਸੈਂਟ ਵਾਂਗੂ ਵੀ ਲੋਨ ਹੋ ਜਾਂਦਾ, ਸੱਤਰ ਪਝੱਤਰ ਅੱਸੀ ਪਰਸੈਂਟ ਤੁਹਾਨੂੰ ਆਮ ਹੀ ਮਿਲਣਗੀਆਂ ਲੋਨ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇੱਥੋਂ ਕਰਦੇ ਸ਼ੁਰੂ ਆਪਾਂ ਜੀ, ਹਨਾ ਜੀ, ਪਹਿਲੀ ਕਾਰ ਤੋਂ ਜੀ।
ਹਾਂਜੀ ਹਾਂ। ਪਹਿਲੀ ਕਾਰ ਇਹ ਹੈਗੀ ਸਕਾਰਪੀਓ ਦੋ ਹਜ਼ਾਰ ਪੰਦਰਾਂ ਮਾਡਲ ਐਸ ਦਸ ਦੇ ਵਿੱਚ, ਇਹ ਲਗਭਗ ਓਰੀਜਨਲ ਪੇਂਟ ਦੀ ਆ ਗੱਡੀ ਇਹ।
ਠੀਕ ਹੈ ਜੀ, ਠੀਕ ਆ।
ਪੰਜਾਬ ਦਾ ਨੰਬਰ ਹੈ, ਓਨਰ ਸੈਕੰਡ ਹੈ, ਟਾਇਰ ਲਾਏ ਬਿਲਕੁਲ ਨਵੇਂ ਨੇ, ਐਸ ਦਸ ਮਾਡਲ ਟੌਪ ਮਾਡਲ ਦੇ ਵਿੱਚ ਹੈ।
ਹਾਂਜੀ, ਸੈਕੰਡ ਓਨਰ ਆ ਜੀ।
ਮਤਲਬ ਮਿਲਦੀਆਂ ਨਹੀਂ ਮਾਰਕੀਟ ਦੇ ਵਿੱਚ ਸਕਾਰਪੀਓ ਦੀ, ਇਹੋ ਜਿਹੀ ਹਾਲਤ ਹੋਈ ਪਈ ਆ ਬਈ, ਬਾਹਲੀ ਲੋਕਾਂ ਦੇ ਦਿਮਾਗ ਚੜੀ ਹੋਈ ਆ।
ਠੀਕ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ, ਸਹੀ ਗੱਲ। ਧੱਕੜ ਗੱਡੀ ਵੀ ਇਹੋ ਜਿਹੀ ਗੱਲ ਨਹੀਂ ਜੀ।
ਧੱਕੜ ਗੱਡੀ ਆ। ਹਾਂਜੀ ਹਾਂ, ਹੈਗੀ ਵੀ ਸੱਤ ਸੀਟਰ ਹੈ, ਐਵਰੇਜ ਵੀ ਵਧੀਆ, ਇੰਜਨ ਨੂੰ ਵੀ ਨਹੀਂ ਕੁਛ ਹੁੰਦਾ, ਸਾਰੇ ਪਾਸੇ ਓਕੇ ਆ ਕਾਰ ਇਹ।
ਲੈ ਮਿੱਤਰ। ਹਾਂਜੀ, ਠੀਕ ਹੈ।
ਇਹ ਦੇਣੀ ਕਿੰਨੇ ਦੀ ਹੈ ਜੀ?
ਇਹਦਾ ਰੇਟ ਹੈਗਾ ਜੀ ਨੌ ਪੱਚੀ, ਪੱਚੀ ਹਜ਼ਾਰ।
ਨੌ ਲੱਖ ਪੱਚੀ ਹਜ਼ਾਰ।
ਹਾਂਜੀ ਹਾਂ,
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ, ਲਗਭਗ ਅੱਧੇ ਤੋਂ ਵੀ ਡਾਊਨ ਆ ਗਿਆ।
ਹਾਂਜੀ ਹਾਂ, ਬਾਕੀ ਮਿਲਦੀ ਨਹੀਂ, ਲੋਕ ਤਾਂ ਪੂਰੇ ਪੂਰੇ ਪੈਸੇ ਚੱਕੇ ਹੋਏ ਤਾਂ ਨਹੀਂ ਮਿਲਦੀਆਂ, ਖਾਸ ਕਰਕੇ ਆਹ ਮਾਡਲ ਜਿਹੜਾ ਨਾ ਇਹ ਮਿਲਦਾ ਨਹੀਂ।
ਇਹ ਮਿਲਦੀ ਨਹੀਂ ਹੈਗੀ ਜਿਹੜੀ ਮੇਨ ਗੱਲ ਹੈ। ਸਹੀ ਗੱਲ ਹੈ। ਲੈ ਮਿੱਤਰੋ, ਠੀਕ ਹੈ ਜੀ। ਅਗਲੀ ਜੀ
ਇਹ ਕਿਊ ਥ੍ਰੀ ਹੈ ਜੀ, ਇਹ ਆਡੀ ਐਸ ਯੂ ਵੀ ਗੱਡੀ ਆ ਇਹ ਆਡੀ ਦੀ, ਤੇ ਵਧੀਆ ਕਾਰ ਹੈ, ਨੰਬਰ ਪੰਜਾਬ ਹੈ।
ਆਡੀ ਕਿਊ ਥ੍ਰੀ ਆ ਗਈ ਮਿੱਤਰੋ। ਹਾਂਜੀ, ਠੀਕ ਹੈ ਜੀ। ਇਹ ਓਨਰ ਕਿਵੇਂ ਆ ਗਈ ਜੀ?
ਹੈ ਜੀ, ਓਨਰ ਦੂਜੇ ਹੈ ਜੀ।
ਓਨਰ ਕਿਵੇਂ ਆ ਗਈ ਇਹ? ਦੂਜੇ ਓਨਰ ਜੀ।
ਹਾਂਜੀ ਹਾਂ, ਤੇ ਫੁੱਲ ਮੂਨ ਸਨਰੂਫ ਲੱਗਿਆ ਹੈ ਦੇਖੋ ਉੱਪਰ, ਬਹੁਤ ਸੋਹਣੀ ਗੱਡੀ ਆ, ਬਹੁਤ ਸੋਹਣੀ, ਇੰਟੀਰੀਅਰ ਵਗੈਰਾ ਪੂਰਾ ਓਕੇ।
ਠੀਕ ਹੈ ਜੀ, ਇਹ ਵੀ ਦੂਜੇ ਓਨਰ ਕਾਰ ਆ। ਠੀਕ ਹੈ ਜੀ। ਹਾਂ ਜੀ, ਠੀਕ ਹੈ ਜੀ।
ਤੇ ਗੱਡੀ ਆ ਸੱਠ ਲੱਖ ਦੀ, ਤੁਹਾਨੂੰ ਦਵਾਂਗੇ ਗੱਡੀ ਅੱਠ ਲੱਖ ਦੀ,
ਲੈ ਵੀ ਸੱਠ ਲੱਖ ਵਾਲੀ ਗੱਡੀ ਸਿਰਫ ਅੱਠ ਲੱਖ ਦੀ।
ਅੱਠ ਲੱਖ ਦੀ। ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਜੀ। ਇਹ ਐਡਾ ਵੱਡਾ ਫਰਕ ਹੈ ਜੀ, ਕੀ ਗੱਲਬਾਤ?
ਇਹ ਆਈ ਹੈ ਜੀ ਬਸ ਤੂੰ ਧੂਰੀ ਨਾ, ਗੱਡੀ ਪੂਰੀ ਵਧੀਆ ਜੀ।
ਗੱਡੀ ਵਧੀਆ ਵੀ ਹੈ ਕਿ ਗੱਡੀ ਪੂਰੀ ਵਧੀਆ ਹੈ ਜੀ?
ਹਾਂ ਹਾਂ, ਗੱਡੀ 'ਚ ਕੋਈ ਕਮੀ ਨਹੀਂ ਹੈਗੀ।
ਅੱਛਾ ਜੀ,
ਇਹ ਤਾਂ ਆਪਾਂ ਸੰਗਰੂਰ ਜ਼ਿਲ੍ਹੇ ਵਾਲਿਆਂ ਵਾਸਤੇ ਲੈ ਕੇ ਹੁਣ ਪ੍ਰੀਮੀਅਮ ਬ੍ਰਾਂਡ ਲਿਆਇਆ ਕਰਾਂਗੇ, ਤੁਹਾਨੂੰ ਦਿਖਾਵਾਂਗੇ ਹੋਰ ਗੱਡੀਆਂ ਵੀ ਇਸ ਤਰ੍ਹਾਂ ਦੀਆਂ ਅੰਦਰ ਹੈਗੀਆਂ।
ਠੀਕ ਹੈ ਜੀ। ਲੈ ਵੀ ਸੱਠ ਲੱਖ ਵਾਲੀ ਸਿਰਫ ਅੱਠ ਲੱਖ ਦੇ ਵਿੱਚ ਤੁਸੀਂ ਕਾਰ ਲੈ ਕੇ ਜਾ ਸਕਦੇ ਹੋਗੇ। ਅਗਲੀ ਜੀ।
ਸਤਾਰਾਂ ਮਾਡਲ ਹੈ ਜੀ ਇਹ ਸਿਆਜ਼, ਤੇ ਆਪਣਾ ਹਾਈਬ੍ਰਿਡ ਮਾਡਲ ਦੇ ਵਿੱਚ ਆ, ਜੀ ਡੀ ਆਈ ਆ, ਇੰਟੀਰੀਅਰ ਵਗੈਰਾ ਪੂਰਾ ਸੋਹਣਾ।
ਠੀਕ ਹੈ ਜੀ। ਹਾਂਜੀ ਹਾਂਜੀ,
ਇਹ ਵੀ ਗੱਡੀ ਸਾਡੇ ਮਤਲਬ ਆਈਆਂ ਫਰੈਸ਼ ਫਰੈਸ਼ ਸਾਰਾ ਸਟਾਕ ਆ, ਇਹ ਹੁਣੀ ਆਈ ਹੈ ਸਾਡੇ ਕੋਲੇ ਜੀ।
ਠੀਕ ਹੈ ਜੀ। ਪੰਜਾਬ ਨੰਬਰ ਹੈ ਕਿਵੇਂ ਜੀ?
ਇਹ ਦਿੱਲੀ ਨੰਬਰ ਚਾਹੀਏ, ਐਨ ਓ ਸੀ ਤੁਹਾਨੂੰ ਨਾਲ ਦੇ ਦਾਂਗੇ, ਤੇ ਪੰਜ ਲੱਖ ਰੁਪਏ ਦੀ ਗੱਡੀ ਮਿਲ ਜੂਗੀ, ਪੰਜ ਲੱਖ।
ਦਿੱਲੀ ਨੰਬਰ ਤੇ। ਠੀਕ ਆ। ਸਿਰਫ ਪੰਜ ਲੱਖ ਦੀ ਗੱਡੀ। ਤੇ ਅਗਲੀ ਹੈ ਜੀ।
ਇਹ ਆ ਗਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਆਟੋਮੈਟਿਕ। ਮਤਲਬ ਸਾਡੇ ਕੋਲ ਬਹੁਤ ਲੋਕ ਆਉਂਦੇ ਨੇ ਵੀ ਆਟੋਮੈਟਿਕ ਗੱਡੀ ਚਾਹੀਦੀ ਆ, ਛੋਟੀ ਕਾਰ ਚਾਹੀਦੀ ਆ, ਮਰੂਤੀ ਵਾਲਿਆਂ ਦੀ ਚਾਹੀਦੀ ਆ, ਤਾਂ ਗੱਡੀ ਇਹ ਬਹੁਤ ਬੈਸਟ ਆ ਉਹਦੇ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਸਵਿਫਟ ਗੱਡੀ ਕਿਸੇ ਲੇਡੀਜ਼ ਨੇ ਚਲਾਉਣੀ ਆ ਜਾਂ ਜੈਂਟਸ ਨੇ ਜਾਂ ਹੈਂਡੀਕੈਪ ਨੇ, ਮਤਲਬ ਬਹੁਤ ਹੁਣ ਜਨਰੇਸ਼ਨ ਚੱਲ ਰਹੀ ਹੈ ਇਸ ਚੀਜ਼ ਦੀ ਵੀ ਆਟੋਮੈਟਿਕ ਨੂੰ ਲੋਕ ਬਹੁਤ ਜ਼ਿਆਦਾ ਆ ਰਹੇ ਨੇ ਸਾਡੇ ਕੋਲ ਵੀ ਆਟੋਮੈਟਿਕ ਗੱਡੀ ਲੈ ਕੇ ਦਿਓ।
ਹਾਂਜੀ, ਆਟੋਮੈਟਿਕ ਦੀ ਨਾ ਜੀ। ਸਹੀ ਗੱਲ ਹੈ ਜੀ।
ਤੇ ਡੀਜ਼ਲ ਦੀ ਗੱਡੀ ਆ, ਐਵਰੇਜ ਵੀ ਵਧੀਆ, ਤੇ ਰਿਪੇਅਰ ਖਰਚੇ ਵੀ ਘੱਟ ਨੇ ਮਰੂਤੀ ਵਾਲੇ ਦੀ ਗੱਡੀ ਦੇ।
ਇਹ ਕਿੰਨੇ ਦੀ ਹੈ ਜੀ? ਹਾਂਜੀ,
ਤੇ ਗੱਡੀ ਦਾ ਜਿਹੜਾ ਰੇਟ ਆ ਉਹ ਵੀ ਸੈੱਟ ਆ, ਛੇ ਲੱਖ ਦਸ ਹਜ਼ਾਰ ਰੁਪਏ ਦੀ ਗੱਡੀ ਹੈ ਜੀ।
ਠੀਕ ਹੈ ਜੀ। ਲੈ ਵੀ ਛੇ ਲੱਖ ਦਸ ਹਜ਼ਾਰ ਰੁਪਏ ਦੀ ਇਹ ਗੱਡੀ ਹੈਗੀ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ, ਦੇਖ ਸਕਦੇ।
ਹਾਂਜੀ ਹਾਂ, ਸਾਢੇ ਪੰਜ ਸਵਾ ਪੰਜ ਦਾ ਇਹ ਤੇ ਲੋਨ ਵੀ ਕਰਾ ਦਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ
ਲੈ ਮਿੱਤਰੋ, ਦੇਖ ਸਕਦੇ ਹੋ। ਚਲੋ ਅੱਗੇ ਚੱਲਦੇ ਆਂਗੇ ਆਪਾਂ, ਹੁਣ ਅੰਦਰ ਲੈ ਕੇ ਚੱਲਦੇ ਆਂਗੇ।
ਨਾ ਇੱਧਰਲੀਆਂ ਗੱਡੀਆਂ ਵੀ ਰਹਿੰਦੀਆਂ ਨੇ।
ਆ ਵੀ ਰਹਿੰਦੇ ਨੇ ਨਾ ਜੀ। ਇਹ ਜੀ ਆਲਟੋ ਕੇ ਟੈਨ ਜੀ।
ਆਲਟੋ ਕੇ ਟੈਨ ਹੈ ਜੀ ਇਹ, ਤੇ ਦੋ ਹਜ਼ਾਰ ਦਸ ਮਾਡਲ ਹੈ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਹੈ, ਪਹਿਲੇ ਨੌ ਦੀ ਕਾਰ ਹੈ ਜੀ।
ਠੀਕ ਹੈ ਜੀ। ਹਾਂਜੀ, ਲੈ ਵੀ ਆਲਟੋ ਕੇ ਟੈਨ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਪਹਿਲੇ ਨਾਮ ਦੀ।
ਹਾਂਜੀ ਹਾਂ, ਇਹ ਆ ਗਈ ਜੀ i ten C N G, C N G ਵਾਲੀ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ ਇਹ, ਸਾਢੇ ਚਾਰ ਲੱਖ ਰੁਪਏ ਦੀ ਜੀ,
ਤੇ ਇਹ ਜੀ C N G. ਲੈ ਵੀ ਉੱਚਾ ਮਾਡਲ ਆ ਗਿਆ ਮਿੱਤਰੋ, ਦੋ ਹਜ਼ਾਰ ਅਠਾਰਾਂ ਮਾਡਲ, ਸਾਢੇ ਸਾਢੇ ਚਾਰ ਲੱਖ।
ਚਾਰ ਦੀ, ਅਠਾਈ ਤੀਹ ਦੀ ਐਵਰੇਜ, ਅਲਾਏ ਟਾਇਰ ਨਵੇਂ ਨੇ।
ਠੀਕ ਹੈ ਜੀ। ਇਹ ਲੋਨ ਹੋ ਜੂ ਇਹਦੇ ਉੱਪਰ ਹੀ?
ਇਹ ਤੇ ਲੋਨ ਹੋ ਜਾਊਗਾ ਜੀ, ਇਹ ਤੇ ਲੋਨ ਹੋ ਜਾਊਗਾ ਸਵਾ ਤਿੰਨ ਤੋਂ ਸਾਢੇ ਤਿੰਨ ਦੇ ਵਿੱਚ।
ਕਿੰਨਾ ਹੋ ਜੂ ਲੋਨ ਇਹਦੇ ਉੱਪਰ? ਸਵਾ ਤਿੰਨ ਤੋਂ ਸਾਢੇ ਤਿੰਨ। ਠੀਕ ਹੈ ਜੀ।
ਹਾਂਜੀ ਹਾਂ ਹਾਂ, ਪੰਜਾਹ ਤੋਂ ਵੱਧ ਲੱਗ ਜਾਣਗੇ।
ਪੰਜਾਹ ਕੁ ਹਜ਼ਾਰ ਭਰ ਕੇ ਗੱਡੀ ਲੈ ਕੇ ਜਾ ਸਕਦੇ ਹਾਂ। ਪੰਜਾਹ ਤੋਂ ਵੱਧ ਲੱਗ ਜਾਣਗੇ।
ਹਾਂਜੀ, ਇਹ ਆ ਗਈ ਜੀ ਰੇਟਸ ਦੋ ਹਜ਼ਾਰ ਗਿਆਰਾਂ ਮਾਡਲ, ਪਹਿਲੇ ਨੌ ਦੀ ਕਾਰ ਆ ਇਹ, ਬਹੁਤ ਓਰੀਜਨਲ ਪੇਂਟ ਦੀ ਕਾਰ ਹੈ, ਪਹਿਲੇ ਨਾਂ ਦੀ, ਤੇ ਡੀਜ਼ਲ ਚ ਹੈ।
ਠੀਕ ਹੈ ਜੀ। ਇਹ ਹਾਂਜੀ, ਹਾਂਜੀ, ਠੀਕ ਆ।
ਦੋ ਲੱਖ ਵੀਹ ਹਜ਼ਾਰ ਰੁਪਏ ਦੀ ਰੇਂਜ ਚ ਆ ਤੁਹਾਨੂੰ ਇਹ ਗੱਡੀ ਮਿਲੂਗੀ।
ਇਹ ਵੀ ਦੋ ਲੱਖ ਵੀਹ ਹਜ਼ਾਰ ਰੁਪਏ ਦੀ ਕਾਰ ਹੈਗੀ।
ਹਾਂਜੀ ਹਾਂ, ਇਹ ਆ ਗਈ ਜੀ ਉੱਨੀ ਮਾਡਲ, ਅਲਾਏ ਵਗੈਰਾ ਪਏ ਹੋਏ ਨੇ ਤੇ ਸੋਹਣੀ ਗੱਡੀ ਆ, ਨੰਬਰ ਪੰਜਾਬ ਹੈ, ਤੇ ਗੱਡੀ ਦਾ ਰੇਟ ਹੈਗਾ ਸਵਾ ਤਿੰਨ ਲੱਖ ਰੁਪਏ ਜੀ।
ਤੇ ਅਗਲੀ ਜੀ ਆਲਟੋ ਕੇ ਟੈਨ ਫੇਰ ਆ ਗਈ, ਉੱਨੀ ਮਾਡਲ ਜੀ। ਹਾਂਜੀ, ਠੀਕ ਹੈ। ਲੈ ਵੀ ਜਮੀ ਨਵੀਂ ਗੱਡੀ ਹੈ ਤਾਂ, ਉੱਨੀ ਮਾਡਲ ਆ ਗਈ, ਦੇਖ ਸਕਦੇ ਹੋ।
ਹਾਂ, ਬਹੁਤ ਸੋਹਣੀ ਗੱਡੀ ਆ, ਅਲਾਏ ਟਾਇਰ ਹੈਗੇ ਨੇ, ਸਾਰਾ ਕੁਝ ਓਕੇ ਗੱਡੀ।
ਤੇ ਲੋਨ ਵਗੈਰਾ ਹੋ ਜੂਗਾ ਨਾ ਇਹਦੇ ਉੱਪਰ ਹੀ?
ਹਾਂਜੀ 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 ਬਿਲਕੁਲ ਜੀ।
ਲੈ ਵੀ ਲੋਨ ਵਗੈਰਾ ਹੋ ਜੂਗਾ। ਜੇ ਕਿਸੇ ਵੀ ਮੇਰੇ ਵੀਰ ਨੇ ਬਈ ਲੋਨ ਵੀ ਕਰਾਉਣਾ ਤਾਂ ਤੁਸੀਂ ਇੱਥੇ ਆ ਸਕਦੇ ਹੋਗੇ, ਭਰੋਸਾ ਪੂਰਾ ਜੀ। ਅਗਲੀ ਵਰਨਾ ਜੀ,
ਪੰਦਰਾਂ ਮਾਡਲ ਵਰਨਾ ਆ ਗਈ ਜੀ ਇਹ, ਪ੍ਰੋਜੈਕਟਰ ਲਾਈਟਾਂ ਵਾਲੀ ਆ, ਨਵੀਂ ਸ਼ੇਪ 'ਚ।
ਪੰਦਰਾਂ ਮਾਡਲ ਵਰਨਾ। ਠੀਕ ਹੈ ਜੀ,
ਪੰਦਰਾਂ 'ਚ ਸ਼ੇਪ ਚੇਂਜ ਹੋ ਗਈ ਸੀਗੀ, ਡਾਇਮੰਡ ਕੱਟ ਲਾਏ ਨੇ, ਇੰਟੀਰੀਅਰ ਪੂਰਾ ਸੋਹਣਾ ਗੱਡੀ ਦਾ, ਟਾਪ ਮਾਡਲ ਆ, ਪੁਸ਼ ਬਟਨ ਸਟਾਰਟ ਵਾਲੀ ਆ, ਆਟੋ ਕਲਾਈਮੇਟ ਏਸੀ ਆ, ਵਧੀਆ ਕਾਰ ਆ ਪੂਰੀ।
ਠੀਕ ਆ। ਹੂੰ ਜੀ, ਪੁਸ਼ ਬਟਨ ਸਟਾਰਟ ਹੈ ਜੀ। ਠੀਕ ਹੈ ਜੀ, ਠੀਕ ਆ।
ਤੇ ਗੱਡੀ ਦਾ ਇਹ ਦੂਜੇ ਨਾਮ ਤੇ ਹੈ ਜੀ,
ਇਹ ਕਿਵੇਂ ਓਨਰ ਆ ਗਈ ਗੱਡੀ ਜੀ? ਇਹ ਵੀ ਦੂਜੇ ਨਾਮ ਤੇ ਕੀ। ਤੇ ਆਪਣਾ ਰੇਟ ਕੀ ਰੱਖਿਆ ਇਹਦਾ?
ਸਾਢੇ ਪੰਜ ਲੱਖ ਰੁਪਏ।
ਇਹ ਵੀ ਸਿਰਫ ਸਾਢੇ ਪੰਜ ਲੱਖ ਰੁਪਏ ਦੇ ਵਿੱਚ ਹੀ, ਦੇਖ ਸਕਦੇ ਹੋ ਨਾ।
ਹਾਂਜੀ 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 ਹਾਂ ਬਿਲਕੁਲ ਜੀ, ਬਹੁਤ ਸੋਹਣੀ ਗੱਡੀ ਹੈ। ਇਹ ਆ ਗਈ ਸਵਿਫਟ ਦੋ ਹਜ਼ਾਰ ਅਠਾਰਾਂ ਮਾਡਲ, ਅਲਾਏ ਟਾਇਰ ਸਾਰਾ ਕੁਝ ਓਕੇ ਆ, ਨਾਮ ਪਹਿਲੀ ਨਹੀਂ, ਇਹ ਦੂਜੀ ਮੈਨੂਅਲ ਆ, ਤੁਹਾਨੂੰ ਪਹਿਲਾਂ ਆਟੋਮੈਟਿਕ ਦਿਖਾਈ ਆ, ਇਹ ਮੈਨੂਅਲ ਚ ਆ ਗਈ ਹੈਗੀ, ਡੀਜ਼ਲ ਵੀਡੀਆਈ ਆ, ਪੰਜਾਬ ਦਾ ਨੰਬਰ ਹੈ ਜੀ।
ਸਵਿਫਟ ਹੀ। ਹਾਂਜੀ ਹਾਂਜੀ ਹਾਂਜੀ। ਇਹ ਆਟੋਮੈਟਿਕ ਆ ਕਿਵੇਂ ਜੀ ਇਹ? ਠੀਕ, ਉਹ ਇਹ ਮੈਨੂਅਲ ਚ ਆ ਗਈ ਇਹ। ਠੀਕ ਹੈ ਜੀ, ਪੰਜਾਬ ਨੰਬਰ ਆ ਗਿਆ ਨਾ ਜੀ। ਠੀਕ ਹੈ ਜੀ। ਕਿੰਨਾ ਮਾਡਲ?
ਸਾਢੇ ਪੰਜ ਲੱਖ ਰੁਪਏ ਦੀ ਆ ਇਹ, ਅਠਾਰਾਂ ਮਾਡਲ ਜੀ,
ਲੈ ਵੀ ਅਠਾਰਾਂ ਮਾਡਲ, ਸਾਢੇ ਪੰਜ ਲੱਖ ਦੀ, ਤੇ ਵਿੱਚੋਂ ਬਾਈ ਸੋਹਣੀ ਕਾਰ ਆ, ਵਿੱਚੋਂ ਦੇਖ ਸਕਦੇ ਹੋਗੇ,
ਸੋਹਣੀ ਕਾਰ ਆ ਪੂਰੀ, ਦੇਖੋ ਇੰਟੀਰੀਅਰ ਇੰਟੀਰੀਅਰ ਪੂਰਾ ਸੋਹਣਾ, ਪੁਸ਼ ਬਟਨ ਵਾਲੀ ਆ।
ਪੁਸ਼ ਬਟਨ ਵਾਲੀ ਹੈ ਜੀ। ਸਹੀ ਗੱਲ ਹੈ, ਪੂਰੀ ਸਾਫ਼ ਪਈ ਆ ਨਾ ਜੀ।
ਹਾਂਜੀ ਹਾਂ, ਪੁਸ਼ ਬਟਨ ਵਾਲੀ, ਬਿਲਕੁਲ ਓਕੇ ਕਾਰ ਹੈ ਜੀ, ਬਿਲਕੁਲ ਓਕੇ ਕਾਰ।
ਹਾਂ, ਲੈ ਵੀ ਅਗਲੀ ਜੀ।
ਅਗਲੀ ਕਾਰ ਜੀ ਆ ਜਾਓ, ਤੁਹਾਨੂੰ ਦਿਖਾਉਂਦੇ ਆ। ਡਿਜ਼ਾਇਰ ਦੋ ਹਜ਼ਾਰ ਤੇਰਾਂ ਮਾਡਲ ਹੈ ਇਹ, ਤੇ ਅਲਾਏ ਟਾਇਰ ਪਏ ਹੋਏ ਨੇ, ਤੀਜੇ ਨਾਮ ਤੇ ਆ ਵੈਸੇ ਗੱਡੀ ਇਹ, ਪਰ ਐ ਵੀ ਰੇਂਜ ਬਿਲਕੁਲ ਜੈਨੂਨ ਜੀ ਆ, ਸਵਾ ਤਿੰਨ ਲੱਖ ਰੁਪਏ ਦੀ ਗੱਡੀ ਇਹ, ਤੇਰਾਂ ਮਾਡਲ।
ਹਾਂਜੀ, ਤੀਜੇ ਨਾਮ ਤੇ, ਸਵਾ ਤਿੰਨ ਲੱਖ ਜੀ।
ਦੇਖੋ ਇੰਟੀਰੀਅਰ ਵਗੈਰਾ ਪੂਰਾ ਵਧੀਆ।
ਠੀਕ ਹੈ ਜੀ। ਇਹ ਵੀ ਆ ਜਾਓ ਮਿੱਤਰੋ, ਅੱਗੇ ਆ ਜਾਓ ਨਾ, ਕਾਹਲੀ ਕਾਹਲੀ ਦਿਖਾ ਦਈਏ ਆਪਾਂ, ਗੱਡੀਆਂ ਬਹੁਤ ਸਾਰੀਆਂ ਨੇ। ਠੀਕ ਹੈ, ਬਾਕੀ ਤੁਸੀਂ ਇੱਥੇ ਆ ਸਕਦੇ ਹੋ।
ਹਾਂਜੀ ਹਾਂ, ਡਿਜ਼ਾਇਰ ਮੰਨ ਲਓ ਆਪਾਂ ਸਵਿਫਟ ਵੀ ਤੁਹਾਨੂੰ ਦਿਖਾਤੀ, ਇੱਕ ਡਿਜ਼ਾਇਰ ਆ ਗਈ ਹੁਣ ਸਾਡੇ ਕੋਲ ਇਹ ਸਤਾਰਾਂ ਮਾਡਲ ਆਟੋਮੈਟਿਕ।
ਹਾਂਜੀ, ਡਿਜ਼ਾਇਰ ਆ ਗਈ ਜੀ, ਸਤਾਰਾਂ ਮਾਡਲ ਆਟੋਮੈਟਿਕ ਜੀ, ਦਿੱਲੀ ਨੰਬਰ ਆ ਗਿਆ ਨਾ ਜੀ ਇਹ।
ਹਾਂਜੀ ਹਾਂ, ਬਹੁਤ ਸੋਹਣੀ ਗੱਡੀ ਆ, ਦਿੱਲੀ ਨੰਬਰ 'ਚ ਹੈ, ਐਨ ਓ ਸੀ ਤੁਹਾਨੂੰ ਨਾਲ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਰੇਟ ਆ ਸਿਰਫ ਪੰਜ ਲੱਖ ਰੁਪਏ ਜੀ, ਪੰਜ ਲੱਖ ਜੀ।
ਸਿਰਫ ਪੰਜ ਲੱਖ ਰੁਪਏ, ਲੈ ਵੀ ਪੰਜ ਲੱਖ ਰੁਪਏ ਦੇ ਵਿੱਚ।
ਹਾਂਜੀ ਹਾਂ।
ਅਗਲੀ ਕਿਹੜੀ ਆ ਗਈ ਜੀ?
ਲਓ ਜੀ, ਇਹ ਆਪਣੇ ਜਿਹੜੇ ਭਰਾ ਸਾਡੇ ਟੈਕਸੀ ਜਾਂ ਨਵਾਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਕਾਰ ਆ ਇਹ, ਦੋ ਹਜ਼ਾਰ ਤੇਈ ਮਾਡਲ, ਦੋ ਹਜ਼ਾਰ
ਠੀਕ ਹੈ ਜੀ। ਹਾਂਜੀ, ਲੈ ਵੀ ਦੋ ਹਜ਼ਾਰ ਤੇਈ ਮਾਡਲ ਆ ਤੇ ਜਿਹੜੇ ਮੇਰੇ ਵੀਰ ਬਾਈ ਟੈਕਸੀ ਦੇ ਵਿੱਚ ਕਾਰ ਪਾਉਣੀ ਚਾਹੁੰਦੇ ਨੇ ਤਾਂ ਪੀ ਬੀ ਜ਼ੀਰੋ ਇੱਕ ਨੰਬਰ ਜੀ।
ਹਾਂਜੀ ਹਾਂ ਇੱਕ ਹਾਂ ਪੀ ਵੀ ਜ਼ੀਰੋ ਇੱਕ ਦੀ ਹੈ, ਤੇ ਸੱਤਰ ਪਝੱਤਰ ਹਜ਼ਾਰ ਚੱਲੀ ਆ, ਪੂਰੀ ਸੋਹਣੀ ਗੱਡੀ ਆ, ਪੂਰੀ ਸੋਹਣੀ ਕਾਰ ਆ, ਕੋਈ ਫਾਲਟ ਨਹੀਂ ਕਿਸੇ ਤਰ੍ਹਾਂ ਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ। ਹਾਂਜੀ,
ਸੀ ਐਨ ਜੀ ਵੀ ਚੱਲਦੀ ਆ, ਪੈਟਰੋਲ ਤੇ ਵੀ ਚੱਲਦੀ ਆ।
ਸੀ ਐਨ ਜੀ। ਇਹ ਕਿੰਨੇ ਦੀ ਕਾਰ ਹੈ ਜੀ?
ਤੇ ਗੱਡੀ ਹੈਗੀ ਇਹ ਸਵਾ ਛੇ ਲੱਖ ਰੁਪਏ ਦੀ, ਸਾਢੇ ਪੰਜ ਦਾ ਇਹਤੇ ਲੋਨ ਵੀ ਕਰਾ ਦਾਂਗੇ।
ਠੀਕ ਆ, ਸਾਢੇ ਪੰਜ ਦਾ ਲੋਨ ਹੈ। ਠੀਕ ਹੈ।
ਯਾਨੀ ਤੁਸੀਂ ਸੱਤਰ ਪਝੱਤਰ ਹਜ਼ਾਰ ਰੁਪਏ ਲਾ ਕੇ ਤੁਸੀਂ ਆਪਦਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ, ਇਹ ਚੋਂ ਚਾਲੀ ਪੰਜਾਹ ਹਜ਼ਾਰ ਰੁਪਏ ਕਮਾ ਸਕਦੇ ਹੋ।
ਲੈ ਵੀ ਸਿਰਫ ਸੱਤਰ ਪਝੱਤਰ ਹਜ਼ਾਰ ਰੁਪਇਆ, ਸੱਤਰ।
ਹੈਗੀ ਵੀ ਟੌਪ ਮਾਡਲ ਹੈ, ਅਲਾਏ ਅਲਾਏ ਵੀਲ ਵਗੈਰਾ ਵੀ ਪਏ ਨੇ।
ਹਾਂ ਜੀ, ਠੀਕ ਹੈ, ਅਲਾਏ ਵੀਲ ਪਏ ਹੋਏ ਨੇ। ਅਗਲੀ ਸਕੋਡਾ ਜੀ।
ਹਾਂਜੀ, ਇਹ ਤੇਰਾਂ ਤੇਰਾਂ ਮਾਡਲ ਹੈ ਇਹ, ਤੇ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਪੈ ਜੂਗੀ, ਅਲਾਏ ਵੀਲ ਡੀਜ਼ਲ,
ਹਾਂਜੀ, ਦੋ ਲੱਖ ਪਝੱਤਰ ਹਜ਼ਾਰ ਦੀ, ਤੇਰਾਂ ਮਾਡਲ ਆ, ਗੱਡੀ ਸਾਫ਼ ਪਈ ਆ ਪੂਰੀ ਮਿੱਤਰੋ।
ਪੂਰੀ ਵਧੀਆ ਗੱਡੀ ਆ, ਪੰਜਾਬ ਨੰਬਰ, ਪੂਰੀ ਸੋਹਣੀ ਕਾਰ।
ਹਾਂ, ਹਾਂਜੀ।
ਅਗਲੀ ਜੀ।
ਇਹ ਆ ਗਈ ਜੀ Honda City.
Honda City.
ਹਾਂਜੀ ਹਾਂ, ਇਹ ਆ ਗਈ ਆਟੋਮੈਟਿਕ ਚ, ਮਤਲਬ ਲੰਬੀ ਗੱਡੀ ਲੈਣਾ ਚਾਹੁੰਦੇ ਹੋ, ਘੱਟ ਪੈਸੇ ਵੀ ਘੱਟ ਲਾਉਣਾ ਚਾਹੁੰਦੇ ਹੋ ਤਾਂ ਬੈਸਟ ਗੱਡੀ ਆ।
ਹਾਂਜੀ, ਠੀਕ ਆ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਆ, ਤੁਹਾਨੂੰ ਦੇ ਦਾਂਗੇ।
ਲੈ ਵੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਹੈਗੀ, ਬਾਕੀ ਹੋਰ ਵੀ ਹੋ ਜੂ ਮਾਨਤਾਨ ਮਾੜਾ ਮੋਟਾ ਮੌਕੇ ਤੇ ਜਾਂ ਫਿਰ।
ਮਾਨਤਾਨ ਹੈ ਵੀ ਪਾਸਿੰਗ ਪੂਸਿੰਗ ਸਾਰਾ ਕੁਝ ਹੋ ਕੇ ਮਿਲੂ ਤੁਹਾਨੂੰ।
ਠੀਕ ਆ, ਇੰਨੇ ਮਾਨਤਾਨ ਹੋਊਗਾ।
ਹਾਂਜੀ ਹਾਂ, ਮਾਨਤਾਨ ਵਾਲੀ, ਹਾਂ ਜੀ ਹਾਂ, ਮਾਨਤਾਨ ਵਾਲਾ ਕੰਮ ਸਾਡੇ ਕੋਲ ਥੋੜਾ ਘੱਟ ਹੁੰਦਾ ਹੈ, ਹੁੰਦਾ ਵੀ ਚਲੋ ਚੀਜ਼ ਸਹੀ ਰੇਟ ਮੰਗੋ ਪਹਿਲੀ।
ਅੱਛਾ ਜੀ। ਲੈ ਵੀ ਅੱਗੇ ਆ ਗਈ ਐਕਸ ਯੂ ਵੀ।
ਕਰ ਦਾਂਗੇ ਪਰ ਜਾਇਜ਼ ਹੀ ਹੋਊਗਾ ਜੋ ਹੋਊਗਾ, ਜਿਹੜਾ ਵੀਡੀਓ ਤੋਂ ਆਊਗਾ।
ਅੱਛਾ ਠੀਕ, ਜਾਇਜ਼ ਹੋਊਗਾ ਜੀ। ਠੀਕ ਹੈ, ਰੇਟ ਜਾਇਜ਼ ਹੁੰਦੇ ਨੇ ਜਾਣੀ ਕਿ ਪਹਿਲੇ ਹੀ ਦੇਖਿਆ ਜਾਂਦਾ।
ਰੇਟ ਜਾਇਜ਼, ਰੇਟ ਜਾਇਜ਼।
ਠੀਕ ਹੈ ਜੀ। ਅੱਗੇ ਹੀ।
ਇਹ ਸਾਢੇ ਚਾਰ ਲੱਖ ਰੁਪਏ ਦੀ ਦੋ ਹਜ਼ਾਰ ਪੰਦਰਾਂ ਡਬਲਯੂ ਸਿਕਸ ਮਾਡਲ ਦੇ ਵਿੱਚ ਆ ਇਹ, ਤੇ ਬਹੁਤ ਸੋਹਣੀ ਗੱਡੀ ਆ, ਪਹਿਲੇ ਨਾਂ ਦੀ ਆ, ਪਾਣੀਪਤ ਦਾ ਨੰਬਰ ਹੈ ਤੇ ਵਧੀਆ ਕਾਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ ਵੀ ਗੱਡੀ ਸੋਹਣੀ ਹੈਗੀ। ਤੇ ਇਹ ਆ ਗਈ ਜੀ ਸਫਾਰੀ ਸਟਰੋਂਗ,
ਹਾਂਜੀ ਹਾਂ, ਸਫਾਰੀ ਸਟਰੋਂਗ ਸਾਰੀ ਜੈਨੂਅਨ ਗੱਡੀ ਆ, ਚੌਦਾਂ ਮਾਡਲ ਜੀ, ਆਲ ਓਰੀਜਨਲ ਪੇਂਟ ਚ ਹੈ, ਨੰਬਰ ਪੰਜਾਬ, ਓਨਰ ਸੈਕਿੰਡ, ਤੇ ਰੇਟ ਹੈਗਾ ਇਹਦਾ ਸਾਢੇ ਤਿੰਨ ਲੱਖ ਰੁਪਏ।
ਚੌਦਾਂ ਮਾਡਲ ਆ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ। ਸਾਢੇ ਤਿੰਨ ਲੱਖ ਰੁਪਏ ਜੀ।
ਬਹੁਤ ਜਾਇਜ਼ ਰੇਟ ਦੀ ਕਾਰ।
ਠੀਕ ਹੈ ਜੀ। ਅੱਗੇ ਜੀ।
ਲਓ ਜੀ, Amaze diesel ਤੇਰਾਂ ਮਾਡਲ ਹੈ, ਚੌਦਾਂ ਮਾਡਲ ਹੈ, ਸੌਰੀ ਚੌਦਾਂ ਮਾਡਲ ਹੈ, ਪੰਦਰਾਂ ਦੀ ਰਜਿਸਟਰਡ ਹੈ।
Amaze diesel. ਹਾਂਜੀ। ਚੌਦਾਂ ਮਾਡਲ,
ਬਹੁਤ ਸੋਹਣਾ ਇੰਟੀਰੀਅਰ ਆ ਗੱਡੀ ਦਾ, ਪਹਿਲੇ ਨਾਂ ਦੀ ਕਾਰ ਹੈ, ਪਾਰਟੀ ਦੀ ਵੀ ਗੱਡੀ ਆ ਸਾਡੇ ਕੋਲ ਆਈ ਹੋਈ।
ਪੰਦਰਾਂ ਦੀ। ਠੀਕ ਹੈ ਜੀ। ਹਾਂਜੀ, ਠੀਕ ਆ।
ਜੇ ਕੋਈ ਭਰਾ ਸਾਡਾ ਲੈਣਾ ਚਾਹੁੰਦਾ ਤਾਂ ਸਾਢੇ ਤਿੰਨ ਲੱਖ ਰੁਪਏ ਪਾਰਟੀ ਡਿਮਾਂਡ ਕਰਦੀ ਆ, ਬਾਕੀ ਨੈਗੋਸ਼ੀਏਬਲ ਹੋ ਜਾਊਗਾ, ਆ ਜਾਓ, ਕੋਈ ਗੱਲ ਨਹੀਂ, ਦੇਖ ਲਿਓ ਆ ਕੇ ਗੱਡੀ।
ਹਾਂਜੀ, ਠੀਕ ਹੈ।
ਨੰਬਰ ਆਪਣੇ ਇਹਦੇ ਲੋਨ ਹੋ ਜਾਊਗਾ ਜੀ ਦੋ ਅੱਸੀ ਪਚਾਸੀ ਤਿੰਨ ਤੱਕ ਹੋ ਜਾਂਦਾ।
ਤੇ ਲੋਨ ਕਿੰਨਾ ਹੋ ਜੂ ਇਹਦੇ ਉੱਪਰ ਜੀ? ਤਿੰਨ ਤੱਕ ਹੋ ਜਾਂਦਾ। ਠੀਕ ਹੈ, ਵੱਧ ਹੁੰਦਾ ਇਹਦੇ ਉੱਪਰ ਲੋਨ ਹੈ ਨਾ ਜੀ, ਤੇ ਵੱਧ ਹੋ ਜਾਂਦੇ।
ਹਾਂਜੀ ਹਾਂ, ਹਾਂਜੀ ਹਾਂ, ਲੋਨ ਵੱਧ ਹੋ ਜਾਂਦਾ ਇਹਦੇ। ਗੱਲ ਤੁਹਾਡੀ ਸਹੀ ਆ, ਤੁਸੀਂ ਪਕੜ ਲਈ ਗੱਲ।
ਇਹ ਜੀ
ਇਹ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ ਆਈ ਟਵੰਟੀ ਸਪੋਰਟਸ ਮਾਡਲ ਦੇ ਵਿੱਚ ਆ, ਅਲਾਏ ਟਾਇਰ ਨਵੇਂ ਨੇ, ਪਹਿਲੇ ਨਾਂ ਤੇ ਆ, ਨੰਬਰ ਪੰਜਾਬ ਆ, ਓਰੀਜਨਲ ਪੇਂਟ ਦੀ ਆ ਸਾਰੀ ਗੱਡੀ ਟੋਟਲ, ਜਮਾ ਓਕੇ, ਜਮਾ ਓਕੇ।
ਦੋ ਹਜ਼ਾਰ ਸੋਲਾਂ ਮਾਡਲ, ਆਈ ਟਵੰਟੀ। ਹਾਂਜੀ। ਇੰਜਨ ਉਂਜਨ ਓਕੇ ਜਮਾ ਜੀ?
ਪਝੱਤਰ ਮੇਰੇ ਖਿਆਲ ਬਾਨਵੇਂ ਨੱਬੇ ਬਾਨਵੇਂ ਚੱਲ ਗਈ ਹੈ ਇਸ ਟਾਈਮ, ਤੇ ਪੇਂਟ ਪੂੰਟ ਕਿਤੋਂ ਵੀ ਨਹੀਂ ਹੈਗੀ, ਤੇ ਗੱਡੀ ਪੂਰੀ ਸੋਹਣੀ ਜੇ, ਹੁਣੀ ਆਈ ਹੈ ਸਾਡੇ ਕੋਲ, ਧੋਣੇ ਵਾਲੀ ਆ ਬਸ ਇਕੱਲੀ ਬਸ।
ਹਾਂਜੀ, ਨੱਬੇ ਬਾਨਵੇਂ ਚੱਲ ਗਈ। ਠੀਕ ਹੈ ਜੀ। ਠੀਕ ਆ। ਉਹ ਗੱਡੀ ਸਾਫ਼ ਪਈ ਹੈ ਨਾ ਜੀ, ਇਹ ਧੋਣ ਵਾਲੀ ਹੈ ਇਕੱਲੀ, ਬਾਕੀ ਸਾਫ਼ ਆ ਨਾ ਜੀ।
ਹਾਂ, ਗੱਡੀ ਦਾ ਕੁਝ ਨਹੀਂ ਹੋਣ ਵਾਲਾ ਤੇ ਪੂਰੀ ਓਕੇ ਗੱਡੀ ਆ, ਮਕੈਨੀਕਲ ਵੀ ਓਕੇ ਆ।
ਠੀਕ ਹੈ ਜੀ। ਕਿੰਨੇ ਦੀ ਕਿਹਾ ਜੀ ਇਹ?
ਇਹ ਗੱਡੀ ਸਾਢੇ ਪੰਜ ਲੱਖ ਰੁਪਏ ਦੀ ਹੈ ਜੀ, ਸੋਲਾਂ ਮਾਡਲ ਹੈ।
ਸਾਢੇ ਪੰਜ ਲੱਖ ਰੁਪਏ ਦੀ। ਇਹ ਵੀ ਸਾਢੇ ਪੰਜ ਲੱਖ ਦੀ।
ਜੇ ਆਪਾਂ ਸਵਿਫਟ ਲੈਣੇ ਆ ਉਹ ਤੋਂ ਕਿਤੇ ਉੱਪਰ ਦੀ ਗੱਡੀ ਆ, ਬਹੁਤ ਠੋਸ ਗੱਡੀਆਂ ਨੇ।
ਠੀਕ ਹੈ, ਇੱਧਰ ਹੀ ਆਇਆ ਕਰਨ। ਹਾਂਜੀ ਜੀ।
ਤੇ ਇਹ ਆ ਗਈ ਜੀ Alto, Alto K ten ਉੱਨੀ ਮਾਡਲ।
Alto K ten, Alto K ten ਉੱਨੀ ਮਾਡਲ, ਐਮ ਐਚ ਨੰਬਰ ਹੈ ਜੀ।
ਇਹਨੂੰ ਹਾਂ ਐਮ ਐਚ ਨੰਬਰ, ਇਹਨੂੰ ਨੰਬਰ ਲਾ ਕੇ ਤੁਹਾਨੂੰ ਦੇਵਾਂਗੇ ਸਵਾ ਤਿੰਨ ਲੱਖ ਰੁਪਏ, ਇਹਦੀ ਐਨ ਓ ਸੀ ਆ ਗਈ ਆ।
ਸਵਾ ਤਿੰਨ। ਠੀਕ ਹੈ ਜੀ। ਕਿੰਨੇ ਮਾਡਲ ਕਿਹਾ ਆਪਾਂ ਇਹ?
ਵਧੀਆ ਕਾਰ ਆ, ਦੋ ਹਜ਼ਾਰ ਉੱਨੀ, ਸਵਾ ਤਿੰਨ ਦੀ, ਦੋ ਲੱਖ ਅੱਸੀ ਹਜ਼ਾਰ, ਤਿੰਨ ਲੱਖ ਤੱਕ ਲੋਨ ਹੋ ਸਕਦਾ ਇਹ ਗੱਡੀ ਤੇ।
ਦੋ ਹਜ਼ਾਰ ਉੱਨੀ ਮਾਡਲ, ਸਵਾ ਤਿੰਨ ਲੱਖ ਰੁਪਏ ਦੀ। ਠੀਕ ਹੈ ਜੀ। ਠੀਕ, ਯਾਨੀ ਕਿ ਬਾਈ ਜੀ ਥੋੜੇ ਜਿਹੇ ਪੈਸੇ ਦੇ ਕੇ ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋਗੇ।
ਹਾਂਜੀ ਹਾਂ। ਸੈਂਟਰੋ ਦੋ ਹਜ਼ਾਰ ਸੱਤ ਮਾਡਲ ਹੈ ਤੇ ਸਤਾਈ ਤੱਕ ਪਾਸ ਹੈ ਇਹ।
ਸੈਂਟਰੋ ਆ ਗਈ ਜੀ। ਹਾਂਜੀ ਹਾਂਜੀ
ਗੱਡੀ ਸਾਰੀ ਰੀਜਨਲ ਹੈ, ਸੀ ਐਨ ਜੀ ਵੀ ਲੱਗੀ ਹੋਈ ਹੈ ਤੇ ਪੇਂਟ ਵੀ ਨਹੀਂ ਕਿਤੋਂ, ਆਟੋਮੈਟਿਕ ਹੈ।
ਹਾਂਜੀ ਹਾਂਜੀ।
ਦੇਖੋ ਮਤਲਬ ਮੇਨ ਚੀਜ਼ ਇਹ, ਮੈਂ ਕਹਿੰਦਾ ਲਗਜ਼ਰੀ ਫੀਚਰ ਨੇ ਸਾਰੇ।
ਹੈ ਕੀ ਨਹੀਂ ਇਹਦੇ ਵਿੱਚ ਇਹ ਜਿਹਾ ਜੀ, ਮੈਨੂੰ ਦੱਸੋ।
ਠੀਕ, ਆਰਮੀ ਵਾਲੇ ਬੰਦੇ ਦੀ ਗੱਡੀ ਹੈ।
ਸਾਰੇ ਲਗਜ਼ਰੀ ਫੀਚਰ ਨੇ। ਆਰਮੀ ਦੇ ਆਰਮੀ ਮੈਨ ਦੀ, ਆਫੀਸਰ ਦੀ ਗੱਡੀ ਸੀ ਇਹ।
ਹੂੰ ਹਾਂਜੀ,
ਫਰੰਟ ਸ਼ੀਸ਼ਾ ਤੱਕ ਨਾਲ ਦਾ ਉਹ ਕਰੈਕ ਹੈ, ਪਰ ਹੈਗਾ ਨਾਲ ਦਾ, ਤਾਂ ਜਾਣ ਕੇ ਨਹੀਂ ਪਾਇਆ ਹੈ ਵੀ ਨਾਲ ਦਾ।
ਕਰੈਕਟ ਹੈ।
ਆਹ ਦੇਖੋ ਤੁਸੀਂ, ਪੜ੍ਹ ਲਓ।
ਠੀਕ ਹੈ ਜੀ। ਹਾਂ ਜੀ, ਸੱਤ ਮਾਡਲ ਹੋ ਗਏ ਹੈ।
ਸੱਤ ਮਾਡਲ ਆ, ਪੇਂਟ ਕਿਤੋਂ ਨਹੀਂ, ਗਰੰਟੀ ਹੈ, ਟਾਇਰ ਓਕੇ ਨੇ, ਪਾਸ ਹੈ, ਸੀ ਐਨ ਜੀ ਆ, ਆਟੋਮੈਟਿਕ ਹੈ ਤੇ ਗੱਡੀ ਆ ਸਿਰਫ ਇੱਕ ਚਾਲੀ ਦੀ।
ਇੱਕ ਇਹ ਕਿੰਨੇ ਦੀ ਹੈ ਜੀ? ਹਾਂਜੀ, ਲੈ ਸਿਰਫ ਇੱਕ ਚਾਲੀ ਦੀ ਆ ਬਾਈ ਜੀ। ਤੇ ਐਵਰੇਜ ਕਿੰਨੀ ਹੈ ਇਹਦੀ ਇਹ ਗੱਡੀ ਦੀ?
ਐਵਰੇਜ ਸੀ ਐਨ ਜੀ ਤੇ ਤੀਹ ਦੀ ਐਵਰੇਜ।
ਲੈ ਵੀ ਤੀਹ ਦੀ ਐਵਰੇਜ ਆ ਗਈ, ਦੇਖ ਸਕਦੇ ਤੀਹ ਦੀ, ਸਹੀ ਗੱਲ ਹੈ ਇਹ ਜੀ।
ਅਗਲਾ ਕਹਿੰਦਾ ਸੈਂਟਰ ਦੀ ਐਵਰੇਜ ਘੱਟ ਨਹੀਂ, ਸੀ ਐਨ ਜੀ ਤੇ ਲਓ, ਆ ਜਾਓ ਫਿਰ ਤੀਹ ਦੀ ਲਓ। ਇਹ ਆ ਗਈ ਜੀ ਆਈ ਟੈਨ ਨਿਓਸ ਔਰਾ, ਨਿਓਸ ਔਰਾ ਕਹਿ ਗਿਆ, ਨਿਓਸ, ਆਈ ਟੈਨ ਗ੍ਰੈਂਡ ਨਿਓਸ ਵਾਲੀ ਜਿਹੜੀ ਆਈ ਹੈ।
ਹੂੰ ਠੀਕ, ਨਿਓਸ। ਹੂੰ ਠੀਕ ਹੈ ਜੀ।
ਇੰਟੀਰੀਅਰ ਦੇਖੋ, ਬਾਹਲਾ ਕਾਇਮ ਇੰਟੀਰੀਅਰ ਆ ਗੱਡੀ ਦਾ ਪੂਰੀ ਪੂਰੀ ਨਾ।
ਇੰਟੀਰੀਅਰ ਬੜਾ ਬਲੈਕ ਬਲੈਕ ਹੋਈ ਪਈ ਆ ਵਿੱਚੋਂ ਨਾ, ਬਲੈਕ ਕਰੀਮ ਹੈ।
ਬਲੈਕ ਕਰੀਮ ਵੀ ਹੈ ਜੀ, ਤੁਸੀਂ ਕਰੀਮ ਦੇਖੀ ਨਹੀਂ TARSEM ਜੀ ਅਜੇ।
ਠੀਕ ਹੈ ਜੀ, ਬਲੈਕ ਕਰੀਮ ਹੈ ਜੀ।
ਤੇ ਸੀਟ ਸੂਟ ਕਵਰ ਪੂਰੇ ਓਕੇ ਨੇ, ਸੱਠ ਪੈਂਹਠ ਹਜ਼ਾਰ ਚੱਲੀ ਹੋਈ ਹੈ।
ਠੀਕ ਹੈ ਜੀ, ਲਗਭਗ ਨਵੇਂ ਪਏ ਹੋਣੇ ਮੈਨੂੰ ਲੱਗਦਾ।
ਆ ਲਾਈਟ, ਬਹੁਤ ਸੋਹਣੀ ਗੱਡੀ ਆ, ਬਹੁਤ ਸੋਹਣੀ ਕਾਰ ਹੈ।
ਹਾਂਜੀ, ਠੀਕ ਹੈ।
ਤੇ ਦੋ ਹਜ਼ਾਰ ਇੱਕੀ ਡੀਜ਼ਲ, ਡੀਜ਼ਲ ਪਹਿਲੇ ਨਾਂ ਦੀ ਗੱਡੀ ਹੈ,
ਇਹ ਮਾਡਲ ਕਿੰਨਾ ਦੱਸਿਆ ਸੀਗਾ ਜੀ? ਇੱਕੀ ਮਾਡਲ ਆ ਜੀ। ਲੈ ਵੀ ਜਿਹੜੇ ਮੇਰੇ ਵੀਰ ਬਾਈ ਨਵੀਂ ਗੱਡੀ ਲੈਣੀ ਚਾਹੁੰਦੇ ਨੇ, ਹਾਂ ਬੈਸਟ ਕਾਰ ਆ, ਇੱਕੀ ਮਾਡਲ ਆ ਇਹ।
ਬੈਸਟ ਕਾਰ ਆ, ਬੈਸਟ ਕਾਰ, ਛੋਟੀ ਕਾਰ, ਕੰਪੈਕਟ ਕਾਰ ਔਰ ਪੂਰੀ ਟੌਪ ਦੀ ਗੱਡੀ ਆ। ਮਤਲਬ ਇਹੋ ਜਿਹੀ ਗੱਡੀ ਆ ਵੀ ਬਸ ਤੁਹਾਨੂੰ ਸਵਿਫਟ ਭੁਲਾ ਦੂਗੀ।
ਠੀਕ ਹੈ ਜੀ। ਕਿੰਨੇ ਦੀ ਬੋਲੇ ਜੀ?
ਤੇ ਸਾਢੇ ਪੰਜ ਲੱਖ ਰੁਪਏ ਸਾਰਾ ਜੀ, ਸਾਢੇ ਪੰਜ ਲੱਖ ਲੋਨ ਹੋ ਜੂਗਾ ਜੀ।
ਸਿਰਫ ਸਾਢੇ ਪੰਜ ਲੱਖ ਰੁਪਏ। ਠੀਕ ਹੈ ਜੀ, ਲੋਨ ਹੋ ਜੂ ਹਨਾ?
ਲੋਨ ਇਹ ਤੇ ਹੋ ਜੂ ਪੰਜ ਲੱਖ ਦਾ ਜੀ।
ਲੋਨ ਹੋ ਜੂ ਬਾਈ। ਇਹ ਸਸਤੀ ਕਾਰ ਆ ਗਈ ਜੀ, ਜਮੀ ਸਸਤੀ।
ਹਾਂ ਜੀ ਹਾਂ, ਥੋੜੇ ਜਿਹੇ ਰੁਪਈਏ ਲਾਉਣ ਵਾਲੇ ਆਉਂਦੇ ਨੇ ਸਾਡੇ ਕੋਲ ਭਰਾ ਵੀ, ਕਹਿੰਦੇ ਥੋੜੇ ਥੋੜੇ ਰੇਟ ਦੀ ਗੱਡੀ ਚਾਹੀਦੀ ਆ।
ਹਾਂਜੀ, ਇੱਕ ਲੱਖ ਰੁਪਏ ਦੀ।
ਆਲਟੋ ਲੱਖ ਰੁਪਏ ਦੀ, ਇੱਕ ਲੱਖ ਰੁਪਏ ਦੀ ਆਲਟੋ, ਦੋ ਹਜ਼ਾਰ ਸੱਤ ਮਾਡਲ ਆ, ਪਾਸ ਹੋਈ ਹੋਈ ਹੈ ਜੀ, ਅਲਾਈ ਟਾਇਰ ਪਏ ਹੋਏ ਨੇ, ਵਧੀਆ ਕਾਰ ਆ ਪੂਰੀ, ਪੰਜਾਬ ਦਾ ਨੰਬਰ ਹੈ।
ਕਿੰਨਾ ਮਾਡਲ ਕਿੰਨਾ ਜੀ ਇਹ? ਹਾਂਜੀ, ਲੈ ਪਾਸ ਹੋਈ ਹੋਈ ਆ ਬਈ, ਸਿਰਫ ਇੱਕ ਲੱਖ ਰੁਪਏ ਦੀ ਹੈਗੀ।
ਹਾਂ ਜੀ ਹਾਂ।
ਅੱਗੇ ਜੀ।
ਈਓਨ ਆ ਗਈ ਜੀ, ਸਾਡਾ ਭਰਾ ਕੋਈ ਹਰਿਆਣੇ ਤੋਂ ਦੇਖ ਰਿਹਾ ਉਹਦੇ ਵਾਸਤੇ ਆ, ਕਿਉਂਕਿ ਇਹਦੀ ਪਾਸਿੰਗ ਟੁੱਟੀ ਹੋਈ ਹੈ ਤੇ ਇੱਥੋਂ ਲਿਜਾ ਕੇ ਅਗਲਾ ਪਾਸਿੰਗ ਕਰਾ ਸਕਦਾ।
ਜੀ ਠੀਕ ਆ,
ਇੱਕ ਲੱਖ ਪੈਂਤੀ ਹਜ਼ਾਰ ਦੀ ਵਿਦ ਕੰਪਨੀ ਸੀ ਐਨ ਜੀ ਵਾਲੀ ਗੱਡੀ ਆ ਇਹ, ਤੁਹਾਨੂੰ ਦੇ ਦਿਆਂਗੇ।
ਠੀਕ ਹੈ ਜੀ। ਇਹ ਕਿੰਨਾ ਮਾਡਲ ਕਿੰਨਾ ਜੀ ਇਹ?
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਇੱਕ ਪੈਂਤੀ ਦੀ,
ਲੈ ਵੀ ਦੋ ਹਜ਼ਾਰ ਸੋਲਾਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ, ਤੁਸੀਂ ਐਂ ਲੈ ਕੇ ਜਾ ਸਕਦੇ ਹੋਗੇ।
ਪੈਂਤੀ ਹਜ਼ਾਰ। ਹਾਂਜੀ ਹਾਂ। ਲਓ ਜੀ, ਪ੍ਰੀਮੀਅਮ ਬ੍ਰਾਂਡ ਤੇ ਆ ਜਾਓ ਹੁਣ ਆਪਾਂ।
ਤੇ ਪ੍ਰੀਮੀਅਮ ਬ੍ਰਾਂਡ ਆ ਗਏ ਬਾਈ ਦੋ।
ਇਹ ਆ ਗਈ ਜੀ Audi A six H R number, ਦੋ ਹਜ਼ਾਰ ਤੇਰਾਂ ਮਾਡਲ ਗੱਡੀ।
ਹਾਂਜੀ, ਦੋ ਹਜ਼ਾਰ ਤੇਰਾਂ ਮਾਡਲ ਜੀ।
ਹਾਂਜੀ, ਵਧੀਆ ਕਾਰ ਆ ਪੂਰੀ, ਇੰਟੀਰੀਅਰ ਦੇਖੋ ਬਹੁਤ ਸੋਹਣਾ ਗੱਡੀ ਦਾ,
ਠੀਕ, ਇਹ ਉੱਚਾ ਮਾਡਲ ਆ ਮਿੱਤਰੋ, ਇਹ ਗੱਲ ਨਹੀਂ ਤੇ ਸੋਹਣੀ।
ਪੂਰੀ ਸੋਹਣੀ ਕਾਰ ਅੰਦਰੋਂ, ਪੂਰੀ ਸੋਹਣੀ।
ਠੀਕ ਹੈ ਜੀ,
ਤੇ ਆਪਣਾ ਸਾਰੇ ਫੰਕਸ਼ਨ ਚੱਲਦੇ ਨੇ ਗੱਡੀ ਦੇ, ਕੋਈ ਫੰਕਸ਼ਨ ਇਹੋ ਜਿਹਾ ਨਹੀਂ ਜਿਹੜਾ ਨਾ ਚੱਲ।
ਠੀਕ ਆ,
ਕਾਰਪੋਰੇਟ ਮਾਡਲ ਹੈ ਇਹ।
ਠੀਕ ਹੈ ਜੀ।
ਤੇ ਗੱਡੀ ਜਿਹੜੀ ਹੈਗੀ ਆ, ਰੇਟ ਅੱਠ ਲੱਖ ਰੁਪਈਆ ਇਹ ਗੱਡੀ ਦਾ।
ਹੂੰ ਅੱਠ ਲੱਖ ਰੁਪਇਆ।
ਹਾਂਜੀ ਹਾਂ, ਏ ਸਿਕਸ ਨਵੀਂ ਏ ਸਿਕਸ ਹੈਗੀ ਆ ਇਸ ਟਾਈਮ ਅੱਸੀ ਲੱਖ ਰੁਪਏ ਦੀ।
ਠੀਕ ਹੈ ਜੀ। ਇਹ ਨਵੀਂ ਕਿੰਨੇ ਕੁ ਦੀ ਹੈ ਜੀ ਇਹ? ਠੀਕ ਹੈ ਜੀ।
ਹਾਂਜੀ ਹਾਂ ਜੀ ਹਾਂ, ਦੇਖੋ ਇੱਕ ਜ਼ੀਰੋ ਅਸੀਂ ਹਟਾ ਦਿੰਦੇ
ਇਹ ਅੱਸੀ ਵਾਲੀ ਅੱਠ ਦੀ ਹੋ ਗਈ। ਠੀਕ ਹੈ ਜੀ। ਆ ਇੱਕ ਜ਼ੀਰੋ ਹਟ ਗਈ ਇਹ ਜੀ।
ਹਾਂ। ਇਹ ਆ ਗਈ ਜੀ Mercedes G L C L S, Mercedes C L S ਤਿੰਨ ਸੌ ਪੰਜਾਹ, ਛੇ ਸਿਲੰਡਰ ਕਾਰ ਹੈ।
ਹਾਂਜੀ
ਔਰ ਦੇਖੋ ਤੁਸੀਂ ਗੱਡੀ ਦੇਖੋ ਤੁਸੀਂ, ਕਿਆ ਬਾਤ ਹੈ, ਫਰੇਮਲੈਸ ਗੱਡੀ ਆ, ਬੰਬ ਜੀ ਬੰਬ।
ਹਾਂਜੀ, ਬੰਬ ਹੈ ਜੀ, ਬੰਬ ਬੰਬ ਕਹਿ ਸਿਰਫ ਉਨੱਤੀ ਹਜ਼ਾਰ ਜੀ।
ਉਨੱਤੀ ਹਜ਼ਾਰ ਚੱਲੀ ਹੋਈ ਹੈ, ਸਿਰਫ ਉਨੱਤੀ ਹਜ਼ਾਰ, ਪਹਿਲੇ ਨਾਂ ਦੀ ਕਾਰ,
ਲੈ ਵੀ ਸਿਰਫ ਉਨੱਤੀ ਹਜ਼ਾਰ ਹੈ। ਇਹ ਮਾਡਲ ਕਿੰਨਾ ਕਿਹਾ ਸੀਗਾ ਜੀ?
ਸਿਰਫ ਪਹਿਲੇ ਨਾਂ ਗੱਡੀ ਹੈ। ਇਹਦਾ ਸਾਡਾ ਐ ਰੱਖਣ ਦਾ ਮਨ ਬਣਿਆ ਹੈ ਵੀ ਇਹਨੂੰ ਰੱਖ ਹੀ ਲਈਏ, ਬਾਹਲੀ ਸੋਹਣੀ ਗੱਡੀ ਹੈ,
ਰੱਖ ਹੀ ਲੈਨੇ, ਦੇਖਿਆ ਜਾਊਗਾ।
ਰੱਖ ਹੀ ਲੈਨੇ ਆਪਾਂ, ਸਾਂਝੀ ਰੱਖ ਲਈ ਤੁਸੀਂ ਜੀ, ਦੱਸੋ।
ਰੱਖ ਲਓ ਜੀ।
ਇਹ ਠੀਕ ਹੈ ਜੀ।
ਤੇ ਬਹੁਤ ਸੋਹਣੀ ਗੱਡੀ ਹੈ।
ਮਾਡਲ ਕਿੰਨਾ ਦੱਸਿਆ ਸੀਗਾ ਜੀ?
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਇਹ, ਸਵਾ ਕਰੋੜ ਦੀ ਗੱਡੀ ਆ, ਦਵਾਂਗੇ ਤੁਹਾਨੂੰ ਸਾਢੇ ਸੱਤ ਲੱਖ ਦੀ,
ਲੈ ਵੀ ਗਿਆਰਾਂ ਮਾਡਲ ਆ, ਸਵਾ ਕਰੋੜ ਦੀ ਗੱਡੀ ਆ, ਸਵਾ ਕਰੋੜ ਦੀ ਸਿਰਫ ਸਾਢੇ ਸੱਤ ਲੱਖ ਰੁਪਏ ਦੇ ਵਿੱਚ।
ਸਾਢੇ ਸੱਤ
ਠੀਕ ਹੈ ਜੀ।
ਪਹਿਲੇ ਪਹਿਲੇ ਨੌ ਦੀ ਕਾਰ, ਕੋਈ ਕਮੀ ਪੇਸ਼ੀ ਨਹੀਂ ਗੱਡੀ।
ਡਿਸਕਾਊਂਟ ਕਿੰਨਾ ਹੋ ਗਿਆ ਦੇਖ ਲਓ ਜੀ, ਕਿ ਕਿੰਨੇ ਪਰਸੈਂਟ ਹੋ ਗਿਆ ਜੀ ਡਿਸਕਾਊਂਟ?
ਮੈਂ ਕਿਹਾ ਡਿਸਕਾਊਂਟ ਹੀ ਡਿਸਕਾਊਂਟ, ਡਿਸਕਾਊਂਟ ਹੀ ਡਿਸਕਾਊਂਟ ਹੈ, ਕੁਝ ਵੀ ਨਹੀਂ ਲੈ ਰਹੇ ਤਾਂ ਇਹ ਮੰਨੋ।
ਕੁਝ ਵੀ ਨਹੀਂ ਲੈ ਰਹੇ ਮਿੱਤਰੋ, ਦੇਖ ਸਕਦੇ ਹੋ ਗੱਡੀ ਪੂਰੀ ਸੋਹਣੀ ਪਈ ਆ, ਫੋਰ ਸੀਟਰ ਕਾਰ ਆ ਨਾ ਇਹ।
ਇਹ ਹੈਗੀ ਵੀ ਫੋਰ ਸੀਟਰ ਹੀ ਹੈ, ਮੰਨੋ ਤੁਸੀਂ ਫੋਰ ਸੀਟਰ ਹੈ, ਫਾਈਵ ਸੀਟਰ ਕਾਰ ਨਹੀਂ ਹੈਗੀ ਇਹ। ਇਹਨੂੰ ਮੰਨਿਆ ਜਾਵੇ ਵੀ ਇੱਧਰ ਦੋ ਸੀਟਾਂ ਪਿੱਛੇ, ਦੋ ਸੀਟਾਂ ਮੂਹਰੇ ਬਸ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਤਾਂ ਭਰਾ ਜਿਹੜੇ ਸਾਡੇ ਬੱਚੇ ਜਿਹੜੇ ਪੂਰਾ ਗਲੈਮਰ ਮੰਗਦੇ, ਗਲੈਮਰ ਹੈ ਇਹ ਬਸ, ਅਸਲੀ ਗਲੈਮਰ ਹੈ।
ਹੂੰ ਠੀਕ ਹੈ, ਗਲੈਮਰ ਹੈ ਜੀ।
ਚੰਡੀ ਚੁੰਡੀਗੜ੍ਹ ਰੱਖਣੀ ਆ, ਰੌਂਡੀ ਰੌਂਡੀ ਲਾਉਣ ਨੂੰ ਵਧੀਆ ਕਾਰ ਹੈ।
ਹਾਂ ਜੀ। ਲੈ ਵੀ ਆ ਜਾਓ ਮਿੱਤਰੋ, ਤੇ ਤੁਸੀਂ ਇਹਨਾਂ ਦੇ ਵਿੱਚੋਂ ਬਾਈ ਕੋਈ ਵੀ ਕਾਰ ਲੈ ਕੇ ਜਾ ਸਕਦੇ ਹੋਗੇ। ਇੱਕ ਵਾਰ ਬਾਈ ਧੂਰੀ ਕਾਰ ਬਾਜ਼ਾਰ ਸ਼ਹਿਰ ਸੰਗਰੂਰ ਦੇ ਵਿੱਚ ਆ ਕੇ ਵਿਜ਼ਿਟ ਕਰ ਲਓ, ਹਨਾ ਬਾਈ ਜੀ।
ਹਾਂਜੀ ਹਾਂ, ਬਾਕੀ ਸਾਡੀਆਂ ਚਾਰ ਬ੍ਰਾਂਚਾਂ ਹੈਗੀਆਂ ਨੇ, ਸੰਗਰੂਰ 'ਚ, ਪਹੀੜ, ਅਮਰਗੜ੍ਹ, ਬਰਨਾਲਾ।
ਕਿੱਥੇ ਕਿੱਥੇ ਜੀ? ਹਾਂਜੀ ਠੀਕ ਹੈ ਜੀ।
ਕਿਤੇ ਵੀ ਤੁਹਾਨੂੰ ਨੇੜੇ ਪੈਂਦਾ ਗਾ ਉੱਥੇ ਲੋਕੇਸ਼ਨ ਤੇ ਜਾਓ, ਉੱਥੇ ਵੀ ਤੁਹਾਨੂੰ ਲਗਭਗ ਪੱਚੀ ਤੀਹ ਗੱਡੀਆਂ ਦਾ ਸਟਾਕ ਮਿਲੂਗਾ ਤੇ ਜਾ ਕੇ ਤੁਸੀਂ ਲੈ ਸਕਦੇ ਹੋ।
ਠੀਕ ਹੈ ਜੀ।
ਔਰ ਰਿਪੋਰਟ ਇਹ ਹੈ ਵੀ ਜਿਹੜੀ ਇੱਕ ਬ੍ਰਾਂਚ ਤੇ ਦੂਜੀ ਬ੍ਰਾਂਚ ਜਾਓ, ਤੁਹਾਨੂੰ ਲੱਗੂ ਵੀ ਇੱਕੋ ਤਰ੍ਹਾਂ ਦੀ ਗੱਲ ਕਰਦੇ ਨੇ ਸਾਰੇ, ਮਤਲਬ ਪੂਰੇ ਡਿਜ਼ਾਈਨ ਨਾਲ ਕੰਮ ਕਰ ਰਹੇ ਹਾਂ ਅਸੀਂ, ਮਤਲਬ ਕੋਈ ਮਿਸਬਿਹੇਵੀਅਰ ਨਹੀਂ ਕਰਦਾ ਕਿਸੇ ਨਾਲ ਵੀ, ਤੇ ਪੂਰਾ ਵਧੀਆ ਪਿਆਰ ਨਾਲ ਡੀਲ ਕਰਦੇ ਨੇ ਸਾਰੇ।
ਠੀਕ ਹੈ ਜੀ। ਹੂੰ ਠੀਕ ਹੈ। ਠੀਕ ਹੈ ਜੀ।
ਰੇਟ ਜੈਨੂਇਨ ਹੁੰਦੇ ਨੇ, ਰਿਪੋਰਟ ਸਾਰੀ ਪੂਰੀ ਸਰਟੀਫਾਈਡ ਦਿੰਦੇ ਨੇ।
ਓਕੇ ਦੀ ਰਿਪੋਰਟ ਹੈ।
ਹਾਂਜੀ ਹਾਂ, ਹਾਂਜੀ ਹਾਂ, ਤੇਈ ਫਰਵਰੀ ਨੂੰ TARSEM ਜੀ ਆਇਓ ਜਰੂਰ ਤੁਸੀਂ ਕਾਰ ਮੇਲੇ ਤੇ ਪਹੁੰਚਿਓ, ਦੇਖਿਓ ਉੱਥੇ ਦਾ ਨਜ਼ਾਰਾ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਹਾਂਜੀ ਜ਼ਰੂਰ ਜ਼ਰੂਰ, ਅਮਰਗੜ੍ਹ ਹੈ ਨਾ ਜੀ।
ਹਾਂਜੀ ਹਾਂ, ਅਮਰਗੜ੍ਹ।
ਠੀਕ। ਲੈ ਵੀ ਮਿੱਤਰੋ ਆ ਜਾਓ, ਤੇ ਬਾਕੀ ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਕਾਰ ਚਾਹੀਦੀ ਹੋਊਗੀ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈ ਨੇ, ਕਾਲ ਕਰਕੇ ਪਤਾ ਕਰ ਸਕਦੇ। ਧੰਨਵਾਦ।